ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਿਰਾਜਮਾਨ ਸਾਧ ਸੰਗਤ ਜੀ, ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਸਿੱਖ ਕੈਲੰਡਰ ਦੇ ਵਿੱਚ ਜਿੰਨੇ ਵੀ ਆਪਣੇ ਗੁਰਪੁਰਬ ਜਾਂ ਹੋਰ ਇਤਿਹਾਸਕ ਦਿਹਾੜੇ ਆਉਂਦੇ ਹਨ, ਉਹਨਾਂ ਸਾਰਿਆਂ ਵਿੱਚੋਂ ਖਾਲਸਾ, ਜਿਸ ਦਿਨ ਦਸਵੇਂ ਪਾਤਸ਼ਾਹ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਪ੍ਰਗਟ ਕੀਤਾ, ਉਹ ਸਾਰਿਆਂ ਦੇ ਵਿੱਚੋਂ ਮਹੱਤਵਪੂਰਨ ਦਿਨ ਹੈ, ਜਿਸ ਦਿਨ ਸਾਡੀ ਕੌਮ ਦਾ ਨੀਂਹ ਪੱਥਰ ਇਸ ਤਰੀਕੇ ਨਾਲ ਰੱਖਿਆ ਗਿਆ, ਜਿਸ ਦਿਨ ਨੂੰ ਅਸੀਂ ਹੁਣ ਦੇਖ ਰਹੇ ਹਾਂ। ਸੋ ਧਾਰਮਿਕ ਤੌਰ ਤੇ, ਇਤਿਹਾਸਕ ਤੌਰ ਤੇ ਉਹ ਦਿਨ ਜਿਹੜੇ ਕਿ ਪੰਜਾਬ ਦੇ ਨਾਲ ਸੰਬੰਧਿਤ ਹਨ, ਅਸੀਂ ਉਹ ਵੀ ਮਨਾਉਂਦੇ ਹਾਂ। ਉਸ ਦੇ ਨਾਲ ਹੀ ਨਾਲ ਕੈਨੇਡਾ ਦੇ ਵਿੱਚ ਵੀ ਜੋ ਸਿੱਖਾਂ ਦਾ ਇਤਿਹਾਸ ਹੈ, ਉਦਾਹਰਨ ਦੇ ਤੌਰ ਦੇ ਉੱਤੇ ਜਦੋਂ ਪਹਿਲਾ ਗੁਰਦੁਆਰਾ ਸਾਹਿਬ ਬਣਿਆ, ਫਿਰ ਕੈਨੇਡਾ ਦੇ ਵਿੱਚ ਜਾਂ ਅੰਟੇਰੀਓ ਦੇ ਵਿੱਚ ਸਿੱਖ ਹੈਰੀਟੇਜ ਮੰਥ ਬਣਿਆ। ਸੋ ਇਹੋ ਜਿਹੇ ਇਤਿਹਾਸਕ ਦਿਹਾੜੇ ਸਿੱਖਾਂ ਦੇ, ਸਿੱਖ ਇਤਿਹਾਸ ਨਾਲ ਸੰਬੰਧਿਤ ਅਸੀਂ ਕੈਨੇਡਾ ਦੇ ਵਿੱਚ ਵੀ ਮਨਾਏ ਜਾਂਦੇ ਹਨ। ਸੋ ਉਹਨਾਂ ਸਾਰੇ ਦਿਹਾੜਿਆਂ ਨੂੰ ਜੋ ਕੈਨੇਡਾ ਦੇ ਇਤਿਹਾਸ ਦੇ ਨਾਲ ਸੰਬੰਧਿਤ ਹਨ, ਉਹ ਬਹੁਤੇ ਤੌਰ ਦੇ ਉੱਤੇ ਜੋ ਸਾਡੇ ਵੱਲੋਂ ਆਪਣੇ ਨੁਮਾਇੰਦੇ ਭੇਜੇ ਜਾਂਦੇ ਹਨ, ਚਾਹੇ ਉਹ ਆਪਣੇ ਮਿਊਨਿਸਪਲ ਸਰਕਾਰ ਦੇ ਵਿੱਚ ਹੋਣ ਜਾਂ ਪ੍ਰੋਵਿੰਸ਼ੀਅਲ ਸਰਕਾਰ ਵਿੱਚ ਹੋਣ ਜਾਂ ਆਪਣੀ ਕੇਂਦਰੀ ਸਰਕਾਰ ਜਿਹੜੀ ਆਟਵਾ ਦੇ ਵਿੱਚ ਹੈ ਉੱਥੇ ਭਾਵੇਂ ਹੋਣ, ਜਿਹੜੇ ਵੀ ਨੁਮਾਇੰਦੇ ਅਸੀਂ ਆਪਣੇ ਇੱਥੋਂ ਚੁਣ ਕੇ ਭੇਜਦੇ ਹਾਂ, ਉਹ ਅਜਿਹੇ ਵਿਸ਼ੇ ਜੋ ਹਨ, ਇਹੋ ਜਿਹੇ ਦਿਨ ਜੋ ਹਨ, ਉਹਨਾਂ ਨੂੰ ਮਾਨਤਾ ਦਿਵਾਉਣ ਦੇ ਵਿੱਚ ਇੱਕ ਬਹੁਤ ਮਹੱਤਵਪੂਰਨ ਰੋਲ ਜੋ ਹੈ ਉਹ ਅਦਾ ਕਰਦੇ ਹਨ। ਸੋ ਸਾਡੇ ਕੋਲ ਅੱਜ ਪਹਿਲਾਂ ਵੀ ਬਹੁਤ ਵਾਰੀ ਸਤਿਕਾਰਯੋਗ ਰੂਬੀ ਸਹੋਤਾ ਜੀ ਪਹੁੰਚੇ ਹਨ, ਜਿਨ੍ਹਾਂ ਨੇ ਸਿੱਖਾਂ ਦੇ ਨਾਲ ਸੰਬੰਧਿਤ ਅਜਿਹੇ ਦਿਹਾੜਿਆਂ ਨੂੰ ਮਾਨਤਾ ਦਿਵਾਉਣ ਦੇ ਵਿੱਚ ਬਹੁਤ ਮਹੱਤਵ ਯੋਗਦਾਨ ਪਾਇਆ ਹੈ। ਸੋ ਹੁਣ ਫਿਰ ਜਿਸ ਤਰ੍ਹਾਂ ਉਹਨਾਂ ਨੇ ਖੁਦ ਹੀ ਦੱਸਿਆ ਹੈ, ਇਲੈਕਸ਼ਨਾਂ ਆਈਆਂ ਹਨ ਔਰ 28 ਤਰੀਕ ਨੂੰ ਸੋਮਵਾਰ ਵਾਲੇ ਦਿਨ ਵੋਟਾਂ ਪੈਣਗੀਆਂ। ਸੋ ਸਮੂਹ ਸੰਗਤਾਂ ਨੂੰ ਅਸੀਂ ਕਮੇਟੀ ਵੱਲੋਂ ਵੀ, ਗੁਰਦੁਆਰਾ ਸਾਹਿਬ ਵੱਲੋਂ ਵੀ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਪਿਛੋਕੜ ਨੂੰ ਵੇਖਦਿਆਂ ਹੋਇਆਂ ਕਿ ਕਿਵੇਂ ਉਹਨਾਂ ਨੇ ਸਿਰਫ ਕੈਨੇਡਾ ਦੇ ਵਿੱਚ ਹੀ ਆਪਣੀ ਸੇਵਾ ਨਹੀਂ ਕੀਤੀ, ਪਰ ਆਪਣੇ ਜਿੱਥੇ ਆਪਾਂ ਰਹਿੰਦੇ ਹਾਂ ਇਸ ਹਲਕੇ ਦੀ ਜਾਂ ਇਸ ਕੌਮ ਦੀ ਸੇਵਾ ਦੇ ਵਿੱਚ ਵੀ ਆਪਣਾ ਮਹੱਤਵਪੂਰਨ ਯੋਗਦਾਨ ਪਾਇਆ ਹੈ। ਸੋ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਦੀ ਸਪੋਰਟ ਕਰੀਏ। ਆਉਣ ਵਾਲੇ ਦਿਨਾਂ ਦੇ ਵਿੱਚ ਕਈਆਂ ਦੇ ਘਰਾਂ ਦੇ ਵਿੱਚ ਇਹ ਹੋ ਆਏ ਹੋਣਗੇ, ਕਈਆਂ ਦੇ ਘਰ ਅਜੇ 2 ਹਫ਼ਤੇ ਹੋਰ ਨੇ ਜਾਣਗੇ। ਸੋ ਜਿੱਥੇ ਜਿੱਥੇ ਵੀ ਆਪ ਜੀ ਨੂੰ ਮੌਕਾ ਮਿਲਦਾ ਹੈ, ਤੁਸੀਂ ਇਹਨਾਂ ਨੂੰ ਮਿਲੋ, ਪੁੱਛੋ, ਦੱਸੋ। ਇੱਦਾਂ ਵੀ ਮੈਂ ਕਾਫੀ ਵਾਰੀ ਕਹਿੰਦਾ ਹਾਂ, ਖੁਦ ਵੀ ਉਹ ਕਹਿ ਕੇ ਗਏ ਹਾਂ ਕਿ ਇੱਦਾਂ ਆਪਾਂ ਮਹਿਸੂਸ ਨਹੀਂ ਕਰਨਾ ਵੀ ਇਹ ਮੈਂਬਰ ਪਾਰਲੀਮੈਂਟ ਨੇ ਤੇ ਇਹਨਾਂ ਦੇ ਨਾਲ ਅਸੀਂ ਗੱਲਬਾਤ ਨਹੀਂ ਕਰ ਸਕਦੇ ਜਾਂ ਆਪਣੇ ਕੋਈ ਸੁਝਾਅ ਨਹੀਂ ਦੇ ਸਕਦੇ। ਜੇ ਕੋਈ ਮਸਲਾ ਹੋਵੇ ਤੇ ਉਹ ਵੀ ਦੱਸਣ ਦੇ ਵਿੱਚ ਜਿਵੇਂ ਆਪਣੀ ਆਦਤ ਕਹਿ ਲਓ ਪੰਜਾਬ ਤੋਂ ਹੈ, ਉੱਦਾਂ ਆਪਾਂ ਨੂੰ ਰੱਖਣ ਦੀ ਲੋੜ ਨਹੀਂ। ਸੋ ਖੁੱਲ੍ਹੇ ਮਨ ਦੇ ਨਾਲ ਇਹਨਾਂ ਦੇ ਨਾਲ ਕਿਸੇ ਵੀ ਵਿਸ਼ੇ ਦੇ ਉੱਤੇ ਵਿਚਾਰ ਜਿਹੜੀ ਹੈ ਉਹ ਕਰੋ।
ਹੁਣ ਵੀ ਆਪ ਜੀ ਨੂੰ ਬਾਹਰ ਮਿਲ ਸਕਦੇ ਹਨ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਦੇ ਨਾਲ ਆਪਣਾ ਤੁਸੀਂ ਯੋਗਦਾਨ ਰੱਖੋ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਜਿਹੜੇ 2 ਹਫ਼ਤੇ ਹਨ, ਆਪਾਂ ਇਹਨਾਂ ਦੀ ਮਦਦ ਕਰੀਏ। ਸੋ ਆਓ ਹੁਣ ਆਪਾਂ ਜੋ ਗੁਰਦੁਆਰਾ ਸਾਹਿਬ ਦਾ ਇਸ ਮਹੱਤਵਪੂਰਨ ਦਿਨ ਨਾਲ ਸੰਬੰਧਿਤ ਆਮ ਰੈਗੂਲਰ ਪ੍ਰੋਗਰਾਮ ਹੈ, ਉਸ ਦੀ ਸ਼ੁਰੂਆਤ ਕਰਦੇ ਹਾਂ ਅਤੇ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।